ਮਹਾਰਾਜ ਸੱਚਾ ਪਾਤਸ਼ਾਹ। ਹਰ ਸ਼ੁੱਕਰਵਾਰ ਨੂੰ ਜੋ ਲੰਗਰ ਦੀ ਸੇਵਾ ਏਮਜ ਹਸਪਤਾਲ ਦੇ ਵਿੱਚ ਹੁੰਦੀ ਹੈ ਵਾਹਿਗੁਰੂ। ਆ ਇੱਧਰ ਠੰਡੀ ਲੱਸੀ ਚੱਲੀ ਜਾਂਦੀ ਹੈ ਵਾਹਿਗੁਰੂ, ਲੱਸੀ ਦਾ ਲੰਗਰ ਆ ਵਾਹਿਗੁਰੂ। ਇੱਧਰ ਸੇਵਾਦਾਰ ਵਰਤਾਈ ਜਾਂਦੇ ਆ ਪ੍ਰਸ਼ਾਦੇ, ਠੀਕ ਹੈ ਜੀ। ਇੱਧਰ ਛਕੀ ਜਾਂਦੇ ਆ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਲੰਗਰ ਦੀ ਮਰਯਾਦਾ ਰੱਖੋ ਵਾਹਿਗੁਰੂ। ਅਚਾਰ ਵਾਹਿਗੁਰੂ ਇੱਧਰੋਂ ਲੈ ਲਓ ਲੋੜ ਅਨੁਸਾਰ ਅਚਾਰ ਆ, ਅਚਾਰ ਦਾ ਲੰਗਰ ਵਾਹਿਗੁਰੂ ਇੱਧਰ ਚੱਲੀ ਜਾਂਦਾ, ਅਚਾਰ ਦਾ ਲੰਗਰ ਆ। ਲੋੜ ਅਨੁਸਾਰ ਵਾਹਿਗੁਰੂ ਅਚਾਰ ਲਓ, ਗਾਜਰਾਂ ਦਾ ਅਚਾਰ ਆ, ਨਾਲ ਮਿਰਚਾਂ ਦਾ ਅਚਾਰ ਆ, ਅੰਬ ਦਾ ਅਚਾਰ ਆ। ਲੋੜ ਅਨੁਸਾਰ ਵਾਹਿਗੁਰੂ ਅਚਾਰ ਇੱਧਰੋਂ ਲਓ। ਇੱਧਰ ਵਾਹਿਗੁਰੂ ਗਰਮਾ ਗਰਮ ਚਾਹ ਦਾ ਲੰਗਰ ਚੱਲੀ ਜਾਂਦਾ, ਗਰਮਾ ਗਰਮ ਚਾਹ ਦਾ ਲੰਗਰ ਆ। ਚਾਹ ਇੱਧਰੋਂ ਛਕੋ ਵਾਹਿਗੁਰੂ, ਚਾਹ ਇੱਧਰ ਧਰੀ ਪਈ ਆ ਵਾਹਿਗੁਰੂ, ਚਾਹ ਗਰਮਾ ਗਰਮ ਚਾਹ ਵਾਹਿਗੁਰੂ। ਵਾਹਿਗੁਰੂ ਆ ਟੂਟੀ ਬੰਦ ਕਰ ਦਿਓ, ਪਾਣੀ ਨਾ ਡੋਲੋ ਆਰੋ ਦਾ ਵਾਹਿਗੁਰੂ। ਸੰਗਤਾਂ ਵਾਹਿਗੁਰੂ ਲੰਗਰ ਛਕੀ ਜਾਂਦੀਆਂ ਵਾਹਿਗੁਰੂ, ਛਕ ਛਕ ਕੇ ਜਾਈ ਜਾਂਦੇ ਆ ਸੰਗਤਾਂ। ਸੁਬਾਹ ਦਾ ਵਾਹਿਗੁਰੂ ਲੰਗਰ ਚੱਲੀ ਜਾਂਦਾ ਇੱਥੇ ਸੰਤਾਂ ਸੰਗਤਾਂ ਦੇ ਸਹਿਯੋਗ ਦੇ ਨਾਲ। ਸੰਗਤਾਂ ਇੱਥੋਂ ਵੀ ਜਿਹੜੀਆਂ ਸੰਗਤਾਂ ਮਰੀਜ਼ਾਂ ਦੇ ਨਾਲ ਆਉਂਦੇ ਆ, ਉਹ ਵੀ ਬਹੁਤ ਸਹਿਯੋਗ ਕਰਦੇ ਆ, ਲੰਗਰਾਂ ਵਾਸਤੇ ਸੇਵਾ ਪਾਉਂਦੇ ਆ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਕੋ ਵਾਹਿਗੁਰੂ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਈਆਂ ਸੀਗੀਆਂ। ਆਜੋ ਆਜੋ ਵਾਹਿਗੁਰੂ, ਇੱਧਰ ਇੱਧਰ ਵਾਹਿਗੁਰੂ, ਬੋਰਡ ਥੱਲੇ ਗਰਮਾ ਗਰਮ ਚਾਹ ਦਾ ਲੰਗਰ ਆ, ਪ੍ਰਸ਼ਾਦਾ ਖੀਰ ਦਾ ਲੰਗਰ ਆ, ਲੱਸੀ ਦਾ ਲੰਗਰ ਆ, ਆਜੋ। ਵਾਹਿਗੁਰੂ ਉਧਰੋਂ ਲੈ ਲਓ, ਉਧਰੋਂ ਬਰਤਨ ਹੋ ਪਏ, ਬਰਤਨ ਉਧਰੋਂ ਉਧਰੋਂ ਚੱਕ ਲਓ ਬਰਤਨ ਵਾਹਿਗੁਰੂ।
ਲਿਆਈਓ ਦੋ ਭਾਂਡਾ ਲਿਓ ਉਹਦੇ।